ਲੋ ਵੀ ਕਿਸਾਨ ਵੀਰੋ, ਪਾ ਰਹੇ ਆ ਰੇਹ ਮੱਕੀ ਦੇ ਵਿੱਚ, ਔਲੀਆਂ ਦੇ ਵਿੱਚ ਪਾ ਰਹੇ ਆ ਮਿੱਤਰੋ ਅਗਲਾ, ਕਿਉਂਕਿ ਛਿੱਟਿਆਂ ਨਾਲ ਤਾਂ ਪੱਤਾ ਫੁੱਕ ਜਾਂਦਾ, ਉਹਦੇ ਕਰਕੇ ਔਲੀਆਂ ਦੇ ਵਿੱਚ ਪਾ ਰਹੇ ਸੀਗੇ। ਰਾਮੂ ਹੋ ਗਿਆ, ਅਜੇ ਹੋ ਗਿਆ, ਇੱਧਰ ਛੋਟੂ ਨਹੀਂ, ਛੋਟੂ ਆਪਦੇ ਚੱਕਰ ਵਧਾਈ ਫਿਰਦਾ, 911 ਵਾਲੇ ਚੱਕਰ ਕਰੀ ਫਿਰਦਾ। ਤਾਂ ਤੁਸੀਂ ਮੱਕੀ ਦੇਖ ਸਕਦੇ ਹੋ ਮਿੱਤਰੋ ਵੀ ਆਪਣਾ ਇਹਨਾਂ ਦੇ ਲੱਕ ਲੱਕ ਤੱਕ ਪਹੁੰਚ ਗਈ, ਲੱਕ ਤੋਂ ਉੱਪਰ ਹੀ ਹੋ ਗਈ ਤਕਰੀਬਨ। ਅੱਜ ਤੋਂ ਮਹੀਨਾ ਕੁ ਲੈ ਲੂਗੀ ਮੱਕੀ, ਫੇਰ ਆਪਾਂ ਵੱਢ ਲਾਂਗੇ ਮਿੱਤਰੋ। ਜਾਨੂੰ ਜੀਰੀ ਲਾ ਕੇ ਇਧਰਲੇ ਪਾਸੇ ਸਾਰੇ ਨਿਮੇੜਾਂਗੇ, ਫੇਰ ਆਪਾਂ ਮਿੱਤਰੋ ਇਹਦੇ ਵਿੱਚ ਮੱਕੀ ਲਾ ਦਾਂਗੇ, 1509 ਲਾ ਦਾਂਗੇ, ਬਾਸਮਤੀ ਜਾਂ ਹੋਰ ਕੋਈ ਲਾ ਦਾਂਗੇ, ਕੋਈ ਪਛੇਤੀ ਜੀ ਵੈਰਾਈਟੀ 26 26 ਵਗੈਰਾ। ਝਾੜ ਬਥੇਰਾ ਆਉਂਦਾ 26 ਦਾ ਵੀ। ਚਲੋ ਵੀ ਮੁੰਡਿਓ, ਚਲੋ ਜੀ,
ਚਲੋ ਮੁੰਡਿਓ, ਚੱਲਦੇ ਹਾਂ ਦੁਕਾਨ 'ਤੇ। ਓਕੇ, ਬਾਏ ਬਾਏ, ਫਿਰ ਮਿਲਦੇ ਹਾਂ ਅਗਲੇ ਵਲੌਗ 'ਤੇ।
ਹੌਲੀ ਚੱਲ, ਮਰ ਜਾ। ਆਹ 911 ਵਾਂਗ ਆਉਂਦਾ ਭੱਜਿਆ। ਲੋ ਵੀ ਕਿਸਾਨ ਵੀਰੋ, ਇੱਕ ਦੂਏ ਤੋਂ ਮੂਹਰੇ ਆਓ ਬਈਆ ਇੱਕ ਵਿਚਾਲੇ ਵਾਲਾ ਜਿਹੜਾ, ਦੇਖੋ ਕਿਹੜੇ ਸਪੀਡ ਨਾਲ ਆਉਂਦਾ 911। ਇਹ ਆ ਜੀ ਬਲਦ ਕਹਿੰਦਾ, ਕਰੋ ਚੈੱਕ ਗੱਲਬਾਤ। ਛੋਟੂ ਦੇ ਤਾਂ ਕੱਛਾਂ ਤੱਕ ਮੱਕੀ ਲੱਗ ਗਈ। ਤੇ ਆਹ ਦੂਆ ਬੰਦਾ ਤਾਂ ਸਾਡਾ ਦਿਖਦਾ ਹੀ ਨਹੀਂ ਹੈਗਾ, ਸਾਡਾ 5 ਫੁੱਟ ਦਾ। ਊਂ ਇਹਦਾ ਫਾਇਦਾ ਵੀ ਆ ਵੀ ਟਾਂਡੇ ਟੁੰਡੇ ਵੀ ਨਹੀਂ ਤੋੜਦਾ ਹੈਗਾ। ਲੈ ਕਰੋ ਚੈੱਕ ਤੁਸੀਂ ਗੱਲ ਬੱਲਾ। ਆਹ ਬਈਆ ਦੇਖ ਲਾ, ਸਭ ਤੋਂ ਮਗਰ ਸੀਗਾ, ਉਹ ਮੁਰਗੀ ਨੂੰ ਮਗਰੇ ਛੱਡੇ। ਹੌਲੀ ਚੱਲ ਓਏ। ਆਹ ਕਰੋ ਚੈੱਕ ਤੁਸੀਂ, ਆਹ ਬੰਦਾ ਤਾਂ ਮੱਕੀ ਦੇ ਵਿੱਚੇ ਲੁਕ ਜਾਂਦਾ। ਉਧਰੋਂ ਡੈਡੀ ਦੁਬਾਰੇ ਫੇਰ ਲਿਆ ਯਾਰ ਇਹਦਾ ਥੈਲਾ ਇੱਕ ਪਰਲੀ ਮੱਕੀ ਸੱਟਣ ਨੂੰ, ਬਾਜਰੇ ਬੂਜਰੇ 'ਚ ਵੀ ਪਾਵਾਂਗੇ। ਉਹ ਦੇਖੋ, ਜਿਹੜਾ ਐਕਸਪੀਰੀਅੰਸ 'ਚ ਬੰਦਾ ਹੁੰਦਾ ਉਹ ਹਮੇਸ਼ਾ ਹੌਲੀ ਚੱਲਦਾ। ਆਹ ਦੇਖ ਲਓ ਦੋਨੇ ਘੋੜੇ ਸਾਲੇ ਕਿਵੇਂ ਭੱਜੇ ਜਾਂਦੇ ਨੇ। ਚੋਬਰ ਖਾਲੀ ਕਰਕੇ ਆ ਚੁੱਕੇ ਨੇ ਆਪਦੀਆਂ ਆਪਦੀਆਂ ਝੋਲੀਆਂ। ਇੱਧਰ ਸਾਡਾ ਰਾਮੂ ਪਤੰਦਰ ਉਂਗਲਾਂ ਨਾਲੇ ਧਾਗੇ ਵੱਢਦਾ ਜਾਈ ਜਾਂਦਾ।
ਫਸਿਆ ਹੁਣ
ਇਹਨੂੰ ਰਾਮੂ ਕਹਿੰਦੇ ਆ। ਨਹੀਂ ਤੂੰ ਵੱਢ ਕੇ ਦਿਖਾ, ਨਹੀਂ ਤੂੰ ਉਂਗਲੀ ਨਾਲ ਤੂੰ ਵੱਢ ਕੇ ਆਓ ਦੇਖ।
हाँ, उनके लिए।
ਐਕਸਪੀਰੀਅੰਸਡ ਬੰਦੇ ਦਾ ਬਰੋ ਫਰਕ ਹੁੰਦਾ। ਇਹ ਥੈਲੇ ਥੋੜੇ ਜਿਹੇ ਊਂ ਫਸ ਜਾਂਦੇ ਨੇ। ਤੇਰੇ ਵਾਲਾ ਵੀ ਤਾਂ ਫਸ ਗਿਆ ਸੀ, ਤੇਰੇ ਵਾਲਾ ਵੀ ਤਾਂ ਫਸ ਗਿਆ ਸੀ ਥੈਲਾ। ਆਓ ਲੈ ਲੈ ਕਰ ਚੈੱਕ ਗੱਲਬਾਤ, ਐਂ ਥੈਲੇ ਪੱਟ। ਮਿੱਤਰੋ, ਗੱਭਰੂ ਜਵਾਨਾਂ ਨੇ ਝੋਲੀਆਂ ਭਰ ਲੀਆਂ ਨੇ ਤੇ ਇੱਧਰ ਚੱਲ ਰਿਹਾ ਛੋਟੂ 911 ਦੇ ਇੰਜਨ ਵਾਂਗ ਚੱਲ ਰਿਹਾ। ਤੇ ਅੱਜ ਚੋਬਰੋਂ ਪੌਦ ਬੀਜ ਕੇ ਹਟੇ ਸੀਗੇ। ਓਏ ਆ ਅਸਲੀ ਮੱਕੀ ਦਾ ਕੱਦ, ਹਲੇ ਆਪਣੀ ਮੱਕੀ ਹੋਈ ਆ 32 ਦਿਨ ਦੀ, ਤੇ ਤੁਸੀਂ ਬੰਦਿਆਂ ਨੇ ਦੇਖ ਸਕਦੇ ਹੋ ਗਲਾਂ ਤੱਕ ਜਾ ਖੜੀ। ਉਹ ਦੇਖਾ ਤਾਂ ਬੰਦਾ ਲੁਕੇ ਗਿਆ। ਉਹ ਦੇਖੋ ਜੀ, ਕਹਿੰਦੇ ਮੇਰੇ ਵੀਰੋ, ਕਹਿੰਦੇ ਇਕੱਲੀ ਗਰਦਨ ਗਰਦਨ ਦਿਖਦੀ ਆ, ਔਲੀ ਜੀ ਪਰੇ ਜਾਂਦਾ। ਤੇ ਇਹ ਤਕਰੀਬਨ ਸਾਡਾ ਬੰਦਾ ਹੈਗਾ 4.5 ਫੁੱਟ, 5 ਨਾ 5 5.25 ਫੁੱਟ ਦਾ ਹੋਣਾ, 5 ਫੁੱਟ 2-3 ਇੰਚ, 2 ਇੰਚ ਦਾ। ਤੇ ਤੁਸੀਂ ਦੇਖ ਸਕਦੇ ਹੋ, ਤੇ ਮੇਰੇ ਤਾਂ ਆਪ ਗਲੇ ਤੱਕ ਜਾ ਖੜੀ ਮੱਕੀ, ਤੇ ਹੈਗੀ ਵੀ ਹਲੇ 32 ਦਿਨ ਦੀ ਆ। ਇਹ ਆ ਮਿੱਤਰੋ ਅਸਲੀ ਮੱਕੀ, 30 33 ਬੀਜ ਆ ਆਪਣਾ ਇਹ। ਲੋ ਵੀ ਜਟੋ, ਕਰੋ ਚੈੱਕ ਮੱਕੀ ਕੀ ਕਹਿੰਦੀ ਆ। ਆਹ ਤਾਂ ਤਕਰੀਬਨ ਮੇਰੇ ਮੂੰਹ ਤੱਕ ਆਇਆ ਖੜਾ, ਮੱਥੇ ਤੱਕ ਜਾ ਖੜਿਆ। ਲੋ ਜੀ, ਛੋਟੂ ਵੀ ਦੇਖ ਲਓ। ਇਹ ਆ ਅਸਲੀ ਮੱਕੀ, ਜਿਵੇਂ ਉਹ ਕਹਿੰਦਾ ਇਹ ਆ ਜੀ ਪੈਟਬੋਲ। ਇਹ ਸਾਡੇ ਜੀ ਤਿੰਨੇ ਝੋਟੇ।
ਦੇਖੋ ਇਧਰੋਂ ਰਾਮੂ ਨਹੀਂ ਤਾਂ ਆਈ ਨਹੀਂ। ਆਹ ਕਿਆਰੇ ਦੇ ਵਿੱਚ ਹੈਗੀ ਆ ਮੱਕੀ ਆਪਣੀ ਤਕਰੀਬਨ ਸਾਰੀ ਵਧੀਆ, ਤੇ ਇਹਦੇ ਵਿੱਚ ਸਪਰੇਆਂ ਵੀ ਸਾਰੀਆਂ ਓਕੇ ਹੋਈਆਂ ਵੀਆਂ ਨੇ, ਤੇ ਅਲਟਰਾਜੀਨ ਵੀ ਇਹਦੇ 'ਚ ਕਰਤੀ ਸੀਗੀ ਟਾਈਮ ਸਿਰੇ, ਕਿਉਂਕਿ ਹੁਣ ਕਬਰਲੇ 'ਚ ਹੁਣ ਕਰੀ ਆ, ਕਬਾੜ ਮੱਲ ਗਿਆ, ਕਿਉਂਕਿ ਉਹਦੇ ਵਿੱਚ ਪਾਉ ਦੇ ਨਾਲ ਸੀਗੀ ਤੇ ਉਧਰੋਂ ਪੁਰਾ ਚੱਲੀ ਜਾਂਦਾ ਸੀਗਾ, ਪੂਰੇ ਦੇ ਵਿੱਚ ਨੁਕਸਾਨ ਕਰਦਾ। ਤੇ ਕਰੋ ਮਿੱਤਰੋ ਚੈੱਕ, ਛੋਟੂ ਦੇ ਕਿੱਥੇ ਕਿੱਥੇ ਆਉਂਦੀ ਆ ਮੱਕੀ। ਮੇਰੇ ਤਾਂ ਆਪ ਝੋਲੀ ਦੇ ਬਰਾਬਰ ਆ ਖੜੀ ਆ ਕੱਛ ਦੇ ਲਵੇ। ਉਹ ਰਾਮੂ ਨਹੀਂ ਤਾਂ ਉਧਰ ਦਿਖੇ ਨਹੀਂ ਰਹੇ। ਚੱਲ ਵੀ ਲੋ ਵੀ, ਇਹ ਵੀ ਸਾਲਾ ਭੰਬੀਰੀਆ ਬਣਾਈ ਫਿਰਦਾ ਬਈਆ।